ਸ਼ੇਗਰ ਗੱਲ ਕੀ ਹੋਈ ਜੀ ਤੋਏ ਚ ਪਾਣੀ ਦੁੱਝ ਮਣਾ ਨੇ ਦਵਾ ਮਾਰਾ ਬਾਈ ਹੋ ਨਹੀਂ ਨੱਪਾ ਨੇ ਕਿਹੜੀ ਕੋ ਮੇਰਾ ਬੱਚਾ ਦਵਾ ਬਤੇ ਵਾਗੇ ਜਾਇ ਬੱਚੇ ਬੱਚੇ ਦਾ ਨਾਂ ਕੀ ਸੀ ਜੀ ਰਮਾਨ ਸਿੰਘ ਪਿਤਾ ਦਾ ਨਾਂ ਕੀ ਹੈ ਗੁਰਜੀਤ ਸਿੰਘ ਉਮਰ ਕਿੰਨੀ ਹੋ ਗਈ ਹੈ 6 ਸਾਲਾ ਦਾ ਇਹ ਕਿੰਨੇ ਕ ਵਜੇ ਦੀ ਕੱਟਣਾ ਜੀ ਇਹ 4 ਵਜੇ ਦੀ ਮੇਰਾ ਪੁੱਤਰ ਨਹੀਂ ਲੱਭਣਾ ਮੈਨੂੰ ਦੁਜਮਣਾ ਨੇ ਨਹੀਂ ਨੱਪਾ ਦਵਾ ਨਹੀਂ ਨੱਪਾ ਦੁਜਮਣਾ ਨੇ ਮੇਰਾ ਲੜਕਾ ਸੀ ਅਰਮਾਨ ਸਿੰਘ ਸਾਲ ਦੀ ਉਮਰ ਸੀ ਨਾਮ ਅਰਮਾਨ ਸਿੰਘ ਸੀ ਕੀ ਘਟਨਾ ਵਾਪਰੀ ਕਟਰਾ ਜੀ ਸੀ ਗਿਆ ਸੀ ਮੰਡੀ ਮੰਡੀ ਦਵਾਈ ਲੈਣਾ ਘਰੇ ਆਣ ਕੇ ਵੇਖਿਆ ਤਾਂ ਮੁੰਡਾ ਉਹ ਰੱਖ ਕਾਕਾ ਕਿੱਥੇ ਗਿਆ ਬਣਾ ਰਮਾਨ ਕਿੱਥੇ ਗਿਆ ਜਾਂ ਦਾਦਾ ਕੰਦੇ ਲੱਭੋ ਰਮਾਨ ਨਹੀਂ ਗਿਆ ਕਿ ਇਹ ਲੱਭਦੇ ਲੱਭਦੇ ਜਾਇਂ ਦਰਾਣ ਗੋੜ ਵੇਖਿਆ ਸਾਰੇ ਵੇਖਿਆ ਤੇਰੇ ਦੇ ਦਾਦਾ ਜੀ ਦੇ ਨੀਗਾ ਸਾਹਮਣੇ ਵੇਖਿਆ ਗੜ ਵੱਲ ਟੋਆ ਕਟਾ ਜੀ ਸੀ ਵੀ ਨਾਲ ਉnde ਤੇ ਕੋਈ ਟਿੰਕਰ ਵਗਾਰ ਨਹੀਂ ਰੱਖੀ ਛਾਪੇ ਵਗਾਰ ਵੇਖਿਆ ਵਿੱਚ ਆਪਣਾ ਕਾਕਾ ਉੱਤੇ ਆ ਗਿਆ ਸਿਰ ਰਮਾਨ ਸੀ ਆ ਗਿਆ ਇੱਕ ਹਲ ਦੀ ਇਹ ਚਾਰ ਦੇ ਅੰਦਰ ਬਾਹਰ ਕੀ ਘਟਨਾ ਵਾਪਰੀ ਘਟਨਾ ਵੀ ਇੱਕ ਖੇਤੋਂ ਬਾਹਰ ਹੋਇਆ ਬੰਤਾ ਸਿੰਘ ਤੇ ਆਹ ਦੇ ਦੇਖਣ ਲੱਗ ਪਿਆ ਵੀ ਮੇਰਾ ਪੋਤਰਾ ਇੱਥੇ ਕਿੱਧਰ ਗਿਆ ਉਹ ਦੂਜੇ ਜੀਆਂ ਨੇ ਖਬਚਾ ਚ ਪੀਤੀ ਹੀ ਜੋਨੇ ਤੇ ਇੱਥੇ ਹੀ ਮੇਰਾ ਇਹ ਭਾਂਣ ਲੱਗ ਪਿਆ ਕਿ ਕਿੱਧਰ ਗਿਆ ਇਹ ਰੰਬੂ ਵੱਲ ਕੋਈ ਧਿਆਨ ਆ ਗਿਆ ਵੀ ਕੁਝ ਹੋ ਨਾ ਗਿਆ ਬਈ ਇਹ ਆਂਡ ਕੋਂਡ ਪਾਲਦਾ ਫਿਰ ਹੈ ਤੇ ਉੱਥੇ ਨਹੀਂ ਮਿਲਿਆ ਤੇ ਮਨੇ ਕੋਟਵਾ ਹਗਾ ਸੀ ਇਥੇ ਗਵਾਂਡ ਤੇ ਇਹ ਉਧਰ ਗਿਆਇਆ ਤਾਂ ਉਹ ਉਥੇ ਡਬਿਆ ਪਿਆ ਸੀ ਤੇ ਇਹ ਕਰਨ ਆਇਆਇ ਤੱਕ ਕਿੰਨੇ ਕੁ ਉਮਰ ਦਾ ਸੀਗਾ ਉਮਰ 5 ਸਾਲ ਦੀ ਸੀ ਉਮਰ ਦਾ ਸੀ ਬੱਚਾ ਮੇਰਾ ਪੋਤਰਾ ਜੀ 5 ਫਾਲਦੇ ਵਰਗੇ ਮੈਂ ਮੰਡੀ ਗਿਆ ਹਾਂ ਮੇਰਾ ਛੋਟਾ ਮੁੰਡਾ ਨਾਲ ਸੀ ਆਹ ਤੈਨ ਜੀ ਉੱਧਰ ਗਿਆ ਬੋਡਾ ਬੋ ਗੇਟ ਦੇ ਖੇਡਦਾ ਪਿਆ ਸੀ ਕਹਿੰਦਾ ਦਾਦੀ ਨੂੰ ਬੇਬੇ ਮੈਨੂੰ ਨਾਲ ਲਈ ਚੱਲ ਬੇਬੇ ਨੇ ਮਨਾ ਕਰ ਦਿੱਤਾ ਪੁੱਤਰ ਮੈਂ ਉਹਨੇ ਤੇ ਜਾਚੂ ਲੈ ਕੇ ਆਣੀ ਆ 4 ਵਜੇ ਤਕਰੀਬਨ ਮੈਂ ਘਰ ਆਇਆ ਨੂੰ ਮਰਤਾ ਪਾਈ ਜਾਂਦੀ ਸੀ ਤੇ ਮੈਂ ਕਿਹਾ ਮੇਰਾ ਪੋਤਰਾ ਨਹੀਂ ਦਿਖਦਾ ਮੈਂ ਪੋਤਰੇ ਲੱਭਦਾ ਲੱਭਦਾ ਹਾਰੀਂ ਦੁਕਾਨਾਂ ਆਰਾ ਕਾਲਬਾਰ ਮੱਲਾਹਾਰਮ ਫਿਰ ਮੈਂ ਵੇਖਾਂ ਮੈਂ ਗੁਆੜ ਮੱਠੋ ਆਇਆ ਇਹ ਹੀ ਪੀਣਾ ਨਿਕਲ ਆ ਰਿਹਾ ਸੀ ਉਨਾ ਨਪਾ ਨਹੀਂ ਤੇ ਮੈਂ ਟੋਏ ਮੜੀ ਨਿਗਾ ਮਾਰੀ ਤੇ ਮੇਰਾ ਪੋਤਰਾ ਤਰਾ ਫਿਰਦਾ ਜੁਨਾ ਜੱਫੀ ਜਿਹਾ ਮੈਂ ਨੋ ਨਾ ਬੋਲਿਆ ਭਈ ਮੈਨੂੰ ਮਾਰ ਘੱਟੇ ਇਹ ਮੇਰਾ ਪੋਤਰਾ ਤੁਲੇ ਤੇ ਬੈਗ ਤੋਂ ਦੀ ਕੋਈ ਧਿਆਨ ਨਹੀਂ ਰੱਖਾਇ ਕਿੰਨੀ ਕੁ ਮੱਦ ਸੀ ਆਸੀ ਛੇਵਾਂ ਹਾਲ ਲੱਗਾ